Is one of the best exercise. Even scientist has proven this कि बहुत अच्छी एक्सरसाइज है, इसको आना चाहिए। Next, back bending.
ਬੜੀ ਖੁਸ਼ੀ ਦੀ ਗੱਲ ਆ ਕਿ ਪੂਰਾ ਦੇਸ਼ ਹੀ ਨਹੀਂ, ਪੂਰੀ ਦੁਨੀਆ ਜਿਹੜੀ ਆ ਅੰਤਰਰਾਸ਼ਟਰੀ ਯੋਗ ਦਿਵਸ ਮਨਾ ਰਹੀ ਆ। ਅੱਜ 21 ਜੂਨ ਨੂੰ ਡ੍ਰੀਮ ਸਿਟੀ ਪਰਿਵਾਰ ਵੱਲੋਂ, ਔਰ ਮੈਂ ਇਹ ਤੇ ਸਮਝਦਾ ਵਾਂ, ਕੇਵਲ ਅਸੀਂ ਛੋਟੇ ਹੁੰਦੇ ਇੱਕ ਗੀਤ ਬੋਲਦੇ ਸੀ, "ये मत कहो कि जग में कर सकता क्या अकेला, लाखों में काम करता एक सूरमा अकेला।" तो ਕੇਵਲ ਡਾਕਟਰ ਗਾਇਤਰੀ ਨਹੀਂ, तो ਮੈਂ ਸਮਝਦਾ ਡ੍ਰੀਮ ਸਿਟੀ ਪਰਿਵਾਰ ਨੇ ਮਿਲ ਕੇ ਇਹ ਅੰਤਰਰਾਸ਼ਟਰੀ ਯੋਗ ਦਿਵਸ ਸਾਡੀ ਕਲੋਨੀ ਦੇ ਵਿੱਚ ਮਨਾਇਆ। ਇਹ ਸਭ ਡ੍ਰੀਮ ਸਿਟੀ ਪਰਿਵਾਰ ਵੱਲੋਂ ਅਸੀਂ ਡਾਕਟਰ ਗਾਇਤਰੀ ਦੇ ਬਹੁਤ ਬਹੁਤ ਧੰਨਵਾਦੀ ਹਾਂ। ਔਰ ਜੋ 11 ਸਾਲ ਪਹਿਲਾਂ ਮੋਦੀ ਜੀ ਦਾ ਸੁਪਨਾ ਔਰ ਸਾਡੇ ਭਾਰਤੀ ਸੁਪਨਾ ਸੀਗਾ ਕਿ ਪੂਰੀ ਦੁਨੀਆ ਇੱਕ ਕਾਰਜਕ੍ਰਮ ਐਸਾ ਕਰੇ ਜੋ ਸਾਰੀ ਦੁਨੀਆ ਨੂੰ ਸੰਦੇਸ਼ ਦੇਵੇ। ਇਸ ਵਾਰ ਦਾ ਜੋ ਥੀਮ ਆ, ਆਪਾਂ ਪੜ੍ਹ ਰਹੇ ਹਾਂ ਕਿ ਇੱਕ ਵਨ ਅਰਥ ਵਨ ਹੈਲਥ, ਸਾਰੀ ਦੁਨੀਆ ਦੀ ਪ੍ਰਿਥਵੀ ਇੱਕ ਆ ਔਰ ਅਸੀਂ ਇਸ ਪ੍ਰਿਥਵੀ ਨੂੰ ਜਿਹੜਾ ਵਾ ਨਿਰੋਗ ਬਣਾਉਣਾ ਚਾਹੁੰਦੇ ਹਾਂ ਔਰ ਪ੍ਰਿਥਵੀ ਤੇ ਰਹਿਣ ਵਾਲੇ ਜੋ ਲੋਕ ਆ ਤੇ ਨਿਰੋਗ ਰਹਿਣ। ਤੋਂ ਇਹ ਸੰਦੇਸ਼ ਜਿਹੜਾ ਵਾ ਸਾਰੀ ਦੁਨੀਆ ਦੇ ਵਿੱਚ ਅੱਜ ਪਹੁੰਚਾਇਆ ਵਾ। ਲਗਭਗ ਐਸਾ ਕਹਿੰਦੇ ਆ ਕਿ 195 ਦੇਸ਼ ਜਿਹੜੇ ਆ ਉਹ ਅੱਜ ਯੋਗ ਦਿਵਸ ਮਨਾ ਰਹੇ ਆ। ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਡ੍ਰੀਮ ਸਿਟੀ ਪਰਿਵਾਰ ਵੱਲੋਂ ਔਰ ਸਭ ਨੂੰ ਪ੍ਰਾਰਥਨਾ ਕਰੂੰਗਾ, ਜੋ ਇੱਥੇ ਬੈਡਮਿੰਟਨ ਕੋਰਟ ਤੇ ਰੋਜ਼ ਡਾਕਟਰ ਗਾਇਤਰੀ ਔਰ ਸਭ ਡ੍ਰੀਮ ਸਿਟੀ ਵੱਲੋਂ ਯੋਗ ਦੀ ਕਲਾਸ ਲੱਗਦੀ ਹੈ ਸਵੇਰੇ 6:30 ਵਜੇ। ਇਹ ਇੱਕ ਦਿਨ ਦਾ ਕਾਰਜਕ੍ਰਮ ਨਹੀਂ ਆ, 365 ਦਿਨ ਚੱਲਣ ਵਾਲਾ ਕਾਰਜਕ੍ਰਮ ਆ। ਇਹਦੇ ਵਿੱਚ ਸਭ ਭਾਗ ਲੈਣ। ਸਭ ਨੂੰ ਪੁਨਹ ਬਹੁਤ ਬਹੁਤ ਵਧਾਈ, ਸਭ ਦਾ ਧੰਨਵਾਦ।
Thank you. बहुत बहुत बधाई सबको। International day.
ਅੱਜ ਇੰਟਰਨੈਸ਼ਨਲ ਯੋਗ ਦਿਵਸ, 11th ਯੋਗ ਦਿਵਸ ਮਨਾਇਆ ਜਾ ਰਿਹਾ ਹੈ ਭਾਰਤ ਦੇ ਵਿੱਚ ਔਰ ਅੱਜ ਅਸੀਂ ਡ੍ਰੀਮ ਸਿਟੀ ਵਾਸੀਆਂ ਨੇ ਡ੍ਰੀਮ ਸਿਟੀ ਪਰਿਵਾਰ ਵੱਲੋਂ ਇੱਥੇ ਯੋਗ ਦਿਵਸ ਮਨਾਇਆ, ਜਿਸ ਵਿੱਚ ਸਾਰੇ ਡ੍ਰੀਮ ਸਿਟੀ ਦੇ ਵਾਸੀ ਕਾਫੀ ਮਾਤਰਾ ਵਿੱਚ ਆਏ ਔਰ ਇਸ ਵਿੱਚ ਆਪਣਾ ਯੋਗ ਕੀਤਾ। ਔਰ ਮੈਂ ਅੱਜ ਤੁਹਾਨੂੰ ਦੱਸਣਾ ਚਾਹਾਂਗਾ ਕਿ ਯੋਗ ਹੁੰਦਾ ਕੀ ਹੈ। ਯੋਗ ਸਾਡੇ ਮਨ ਤੇ ਆਤਮਾ ਨੂੰ ਕੰਟਰੋਲ ਕਰਨ ਦਾ ਇੱਕ ਬਹੁਤ ਵਧੀਆ ਸਾਧਨ ਹੈ। ਜੇ ਅਸੀਂ ਅੱਜ ਆਪਣਾ ਮਨ ਨੂੰ ਕੰਟਰੋਲ ਕਰ ਲੈਂਦੇ ਹਾਂ, ਆਪਣੀ ਆਤਮਾ ਨੂੰ ਕੰਟਰੋਲ ਕਰ ਲੈਂਦੇ ਹਾਂ, ਤੇ ਅਸੀਂ ਇੱਕ ਅੱਛੇ ਪੁਰਸ਼ ਬਣ ਕੇ ਅੱਗੇ ਆਉਂਦੇ ਹਾਂ।
ਯੋਗ ਦੇ ਅੱਠ ਸਾਧਨ ਕਹੇ ਗਏ ਹੈ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਯਮ ਆਉਂਦਾ ਹੈ। ਯਮ ਦਾ ਮਤਲਬ ਹੈ ਕਿ ਤੁਸੀਂ ਸੋਸ਼ਲ ਬਿਹੇਵੀਅਰ ਕੀ ਕਰਨਾ ਹੈ, ਤੁਹਾਡਾ ਸੋਸ਼ਲ ਨਿਯਮ ਕੀ ਹੈਗੇ ਆ, ਉਹ ਸਿੱਖਦਾ ਬੰਦਾ। ਨਿਯਮ is self discipline, ਕਿ ਤੁਸੀਂ ਆਪਣਾ ਰੂਟੀਨ ਕਿਸ ਤਰ੍ਹਾਂ ਬਣਾਉਂਦੇ ਹੋ। If you having the discipline, ਤੁਸੀਂ ਸਵੇਰੇ ਅਰਲੀ ਉੱਠੋ, ਜਲਦੀ ਸੋ, ਸਵੇਰੇ ਵਿਆਯਾਮ ਕਰੋ ਤੇ ਤੁਸੀਂ ਨਿਰੋਗ ਰਹਿੰਦੇ ਹੋ। ਨੇਚਰ ਦੇ ਕੋਲ ਜਿੰਨਾ ਜਾਓਗੇ, ਉਨਾ ਤੁਸੀਂ ਨਿਰੋਗ ਰਹੋਗੇ। ਜਿੰਨੀ ਵੀ ਸਾਡੀ ਬਿਮਾਰੀਆਂ ਵਧੀਆਂ ਔਰ ਤੁਸੀਂ ਦੇਖੋ ਕਲਯੁਗ ਦੇ ਵਿੱਚ ਆਯੂ ਕਿੰਨੀ ਰਹਿ ਗਈ ਹੈ, 70 ਸਾਲ, 100 ਸਾਲ। ਇਹਦਾ ਕਾਰਨ ਵੀ ਇਹੋ ਹੀ ਹੈ ਕਿ ਅਸੀਂ ਮਾਨਸਿਕ ਤੌਰ ਤੇ ਗ੍ਰਸਤ ਹੋ ਗਏ ਹਾਂ। ਅਸੀਂ ਸਵੇਰੇ ਉੱਠਦੇ ਹਾਂ, ਸਾਡਾ ਸਟ੍ਰੈਸ ਲੈਵਲ ਬਹੁਤ ਜ਼ਿਆਦਾ ਹੈ, ਇੰਨਾ ਜ਼ਿਆਦਾ ਸਟ੍ਰੈਸ ਲੈਵਲ ਹੈ, ਜਿਸ ਤਰ੍ਹਾਂ ਅੱਜ ਹੀ ਆਪਾਂ ਸਵੇਰੇ ਉੱਠਣਾ ਸੀਗਾ, ਇੱਕ ਸਟ੍ਰੈਸ ਹੈ। ਔਰ ਜਦੋਂ ਆਪਾਂ ਇਹਨੂੰ ਰੂਟੀਨ 'ਚ ਲੈ ਆਵਾਂਗੇ ਤਾਂ ਉਹ ਸਟ੍ਰੈਸ ਨਹੀਂ ਰਹੇਗਾ, ਇਹਨੂੰ ਇੱਕ ਨਾਰਮਲ ਰੂਟੀਨ 'ਚ ਲਿਆਵਾਂਗੇ। ਯੋਗਾ ਇੱਕ ਐਸਾ ਸਾਧਨ ਹੈ ਕਿ ਜਿਹਦੇ ਨਾਲ ਅਸੀਂ ਆਪਣੇ ਮਨ ਨੂੰ ਆਪਣੇ ਕੰਟਰੋਲ 'ਚ ਲੈ ਆਉਂਦੇ ਹਾਂ। ਔਰ ਮੇਰੀ ਸਾਡੇ ਸਾਰੇ ਡ੍ਰੀਮ ਸਿਟੀ ਵਾਸੀਆਂ ਨੂੰ ਇਹ ਗੁਜ਼ਾਰਿਸ਼ ਹੈ ਕਿ ਅਸੀਂ ਇੱਥੇ ਯੋਗ ਦਾ ਇੱਕ